ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਵਾਂਦਰ ਡੋਡ ਤੇ ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਦੀਪ ਹੈ ਜੀ।
ਨਾਮ ਦੀਪ ਆ ਬਾਈ ਦਾ। ਤੇ ਬਾਈ ਵਪਾਰ ਦਾ ਕੰਮ ਆ, ਤੇ ਅੱਜ ਕਿੰਨੇ ਨਗ ਵਿਕਾਊ ਬਾਈ ਆਪਣੇ ਕੋਲ?
ਤਿੰਨ ਹੈ ਜੀ।
ਤਿੰਨ ਸਾਰੇ ਤਿੰਨੇ ਲੈ ਕੇ ਆਂਦੇ ਜੀ ਕਿ ਘਰ ਦੇ ਜੀ?
ਹਾਂਜੀ ਹਾਂਜੀ, ਨਹੀਂ ਨਹੀਂ, ਘਰ ਦਾ ਕੋਈ ਨਹੀਂ।
ਠੀਕ ਹੋ ਜੀ। ਤੇ ਦੱਸੋ ਡਿਟੇਲ ਪਹਿਲੀ ਵੈੜ ਦੀ ਕੀ ਆ ਜੀ?
ਇਹ ਇੱਕੀ ਦਿਨ ਦੀ ਸੂਈ ਵੀ ਆ ਜੀ।
ਇੱਕੀ ਦਿਨਾਂ ਦੀ ਸੂਈ ਹੋਈ ਆ।
ਦੂਜਾ ਸੂਆ, ਛੇ ਦੰਦ ਹੈ।
ਠੀਕ ਹੋ ਜੀ।
ਬਾਰਾਂ ਕਿਲੋ ਨੈਟ ਦੁੱਧ ਤਿਆਰ ਆ, ਮਗਰ ਵੱਛੀ ਆ।
ਠੀਕ ਹੋ ਜੀ। ਆ ਮਗਰ ਆਹ ਵੱਛੀ ਆ ਵੀਰੇ, ਇੱਕੀ ਦਿਨ ਹੋ ਗਏ ਸੂਈ ਨੂੰ, ਸੀਲ ਪੂਰੀ ਆ ਵੀਰੇ।
ਸੀਲ ਸੂਲ ਪੂਰੀ ਆ, ਬਿਨਾਂ ਨਿਆਣੇ ਤੋਂ ਭਲਾ ਹੁਣ।
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਾਰਾਂ ਲੀਟਰ ਦੁੱਧ ਤਿਆਰ ਆ ਬਾਈ, ਆਪਾਂ ਜੋਕ ਕੇ ਦੇਵਾਂਗੇ ਜੀ।
ਹਾਂਜੀ ਹਾਂਜੀ, ਬਾਰਾਂ ਤਿਆਰ ਆ, ਹੋਵੇ ਬਾਰਾਂ ਤੋਂ ਵੱਧ ਹੋਵੇ, ਪਰ ਬਾਰਾਂ ਜੋਕ ਕੇ ਦੇ।
ਠੀਕ ਹੋ ਜੀ। ਮਾੜਾ ਤੋਰਾ ਵਿਖਾ ਦਿਓ ਜੀ। ਥੋੜੀ ਦਰਮਿਆਨੇ ਕੱਦ ਦੀ ਆ ਵੀਰ, ਦੇਖ ਸਕਦੇ ਹੋ। ਥੋੜਾ ਪਸ਼ੂ ਡਰ ਜਾਂਦਾ ਕੈਮਰੇ ਤੋਂ। ਮੂੰਹ ਮੱਥਾ ਦੇਖ ਸਕਦੇ ਹੋ, ਥੋੜੀ ਦਰਮਿਆਨੇ ਕੱਦ ਦੀ ਆ, ਛੋਟੇ ਵਜਨ ਦੀ ਵਹਿੜ ਆ ਵੀਰ। ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਬਿਆਲੀ ਹਜ਼ਾਰ ਜੀ।
ਇਹਦਾ ਮੁੱਲ ਬਿਆਲੀ ਹਜ਼ਾਰ ਕਰਦੇ ਆ, ਮਾਣ ਕੀਤਾ ਜਾਊਗਾ ਜੀ।
ਹਾਂਜੀ।
ਠੀਕ ਹੋ ਜੀ। ਤੇ ਦੂਸਰੀ ਵਹਿੜ ਵਾਲੀ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀ ਦੋਂਦੀ ਆ ਜੀ, ਪਹਿਲਾ ਸੂਆ ਸੂਈ ਆ, ਮਹੀਨਾ ਹੋ ਗਿਆ, ਮਗਰ ਵੱਛਾ, ਅੱਠ ਕਿਲੋ ਦੁੱਧ ਨੈਟ ਤਿਆਰ ਆ।
ਠੀਕ ਠੀਕ ਹੋ ਜੀ। ਠੀਕ ਹੋ ਜੀ। ਉਹ ਰਿਹਾ ਬੱਚਾ, ਉਹ ਬੱਚਾ ਵੀਰੇ ਮਗਰ, ਅੱਠ ਕਿਲੋ ਦੁੱਧ ਤਿਆਰ ਆ।
ਸੀਲ ਸੂਲ ਇਹ ਵੀ ਪੂਰੀ।
ਇਹ ਵੀ ਵੀਰੇ ਆਪਾਂ ਜੋਖ ਕੇ ਦੇਵਾਂ ਜੀ।
ਹਾਂਜੀ ਹਾਂਜੀ, ਅੱਠ ਕਿਲੋ।
ਠੀਕ ਹੋ ਜੀ। ਛੋਟਾ ਥਣ ਆ ਵੀਰ।
ਇਹ ਥੋੜੀ ਗਰੀਬ ਘਰੋਂ ਆਈ ਆ, ਲਿੱਸੀ ਆ।
ਠੀਕ ਆ ਬਾਈ।
ਦੋਂਦੀ ਇਹ ਆ।
ਦੋਂਦੀ ਇਹ ਆ, ਥੋੜੀ ਕ੍ਰਾਸ ਬਰੀਡ ਦੀ ਆ। ਮਾੜਾ ਤੋਰਾ ਵਿਖਾ ਦੀ ਵੀਰ। ਦੇਖ ਸਕਦੇ ਹੋ ਬਾਈ ਤੁਸੀਂ, ਛੋਟੇ ਮੁੱਲ ਦੀ ਵਹਿੜ ਆ ਵੀਰ, ਜੇ ਕਿਸੇ ਨੇ ਘਰੇ ਰੱਖਣੀ ਆ ਦੁੱਧ ਪੀਣ ਨੂੰ, ਵਧੀਆ ਵਹਿੜ ਆ ਉਹਦੇ ਬਾਈ। ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਇਹਦਾ ਇੱਕੀ ਹਜ਼ਾਰ।
ਇਹਦਾ ਮੁੱਲ ਬਾਈ ਇੱਕੀ ਹਜ਼ਾਰ ਕਰਦੇ ਆ, ਮਾਣ ਕੀਤਾ ਜਾਊਗਾ ਜੀ।
ਹਾਂਜੀ ਹਾਂਜੀ।
ਠੀਕ ਹੋ ਜੀ। ਤੇ ਤੀਸਰੀ ਵਹਿੜ ਵਾਲੀ ਆ ਜਾਓ ਜੀ।
ਇਹ ਭਲੂਣ ਸੂੰਦੀ ਆ ਜੀ, ਦੋ ਦੰਦ ਆ।
ਠੀਕ ਹੈ, ਦੋ ਦੰਦ ਆ। ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਅਜੇ?
ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਠੀਕ ਹੋ ਜੀ। ਅਡਰ ਦੇਖ ਸਕਦੇ ਹੋ, ਟਾਇਟ ਅਡਰ ਦੀ ਹੈ ਬਾਈ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਪੈੱਠ ਪੁੜੇ ਦੀ ਚੈੱਕ ਕਰ ਸਕਦੇ ਹੋ ਜੀ।
ਸੀਲ ਸੂਲ ਪੂਰੀ ਆ ਜੀ।
ਬਹੁਤ ਚੰਗੀ ਵਹਿੜ ਆ ਵੀਰ। ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਪਤਾ ਹੀ ਕੁਛ?
ਉਹਨਾਂ ਨੇ ਪੈਂਤੀ ਲੀਟਰ ਦੱਸਿਆ ਜੀ।
ਠੀਕ ਹੋ ਜੀ। ਤੇ ਤੁਹਾਡੀ ਆਸ ਨਾਲ ਕਿੰਨਾ ਕੁ ਦੁੱਧ ਦੇ ਸਕਦੀ ਹੈ ਇਹ?
ਵੀਹ ਪਲੱਸ ਤਾਂ ਜਾਊਗੀ।
ਵੀਹ ਪਲੱਸ ਦੇਣਾ ਚਾਹੀਦਾ ਇਹਨੂੰ। ਤੁਸੀਂ ਦੇਖ ਹੀ ਸਕਦੇ ਹੋ, ਪੂਰੇ ਟਾਇਟ ਅਡਰ ਦੀ ਹੈ ਵੀਰ, ਹਜੇ ਕੱਚੀ ਆ, ਢਿੱਲ ਆ।
ਹਜੇ ਕੱਚੀ ਆ ਇਹ, ਢਿੱਲ ਢੁੱਲ ਹੈਗੀ ਆ, ਬਣੂਗੀ ਹੋਰ ਹਜੇ।
ਠੀਕ ਹੋ ਜੀ।
ਠੰਡੀ ਸੀਲ ਪੂਰੀ ਆ।
ਠੀਕ ਆ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸ਼ੌਕੀਨ ਆ ਬਾਈ। ਮਾੜਾ ਤੋਰਾ ਵਿਖਾ ਦੀ ਵੀਰੇ।
ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਚੰਗਾ ਅਡਰ ਆ ਬਾਈ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ, ਹਜੇ ਕੱਚੀ ਆ ਵੈੜ। ਕਈ ਵਾਰ ਸਾਥੋਂ ਬਈ ਕੋਈ ਚੀਜ਼ ਮਿਸਟੇਕ ਹੋ ਜਾਂਦੀ ਆ, ਤੇ ਜੋ ਇਸ ਟਾਈਮ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ ਬਾਈ ਦਾ, ਤੁਸੀਂ ਬਾਈ 'ਤੇ ਬਾਈ ਤੋਂ ਹੋਰ ਵੀਡੀਓ ਮੰਗਾ ਸਕਦੇ ਹੋ ਜੇ ਸਾਥੋਂ ਕੋਈ ਚੀਜ਼ ਰਹਿ ਗਈ ਹੋਵੇ। ਬਹੁਤ ਚੰਗੀ ਵੈੜ ਆ ਬਾਈ ਦੀ, ਦੇਖ ਸਕਦੇ ਹੋ ਬਾਈ ਤੁਸੀਂ ਅਡਰ। ਬਾਈ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਪੈਂਹਠ ਹਜ਼ਾਰ ਜੀ।
ਮੁੱਲ ਇਹਦਾ ਬਾਈ ਪੈਂਹਠ ਹਜ਼ਾਰ ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਠੀਕ ਹੋ ਜੀ। ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਹੈਗੇ ਅਠਾਨਵੇਂ ਇੱਕ ਉਨਾਹਠ ਸੈਂਤੀ ਤਿੰਨ ਸੌ ਤੇਈ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਅਠਾਨਵੇਂ ਇੱਕ ਉਨਾਹਠ ਸੈਂਤੀ ਤਿੰਨ ਸੌ ਤੇਈ।
ਹਾਂਜੀ, ਜੇ ਇਹਨਾਂ ਵੈੜਾਂ ਵਿੱਚੋਂ ਕੋਈ ਵੀ ਵੈੜ ਬਾਈ ਕਿਸੇ ਨੂੰ ਚੰਗੀ ਲੱਗੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਆਹ ਵੈੜ ਵੀਰੇ ਜ਼ਰੂਰ ਦੱਸੋ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਤੁਹਾਨੂੰ, ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।